ਸਤਿ ਸ਼੍ਰੀ ਅਕਾਲ ਜੀ। ਵਾਢੀ ਬਈ ਚੱਲ ਰਹੀ ਹੈ ਝੋਨੇ ਦੀ। ਸਾਡਾ ਏਰੀਆ ਥੋੜ੍ਹਾ ਜਿਹਾ ਪਛੇਤਾ ਹੈਗਾ, ਕਿਉਂਕਿ ਮੂੰਗੀ ਵਾਲੇ ਵਾਹਣ ਕਰਕੇ ਥੋੜ੍ਹੀ ਜਿਹੀ ਪਛੇਤੀ ਵਰਾਇਟੀ ਵੱਧ ਲੱਗੀ ਹੈ, ਛੱਬੀ ਵੱਧ ਲੱਗੀ ਹੈ ਥੋੜ੍ਹੀ ਜਿਹੀ। ਅਤੇ ਆਪਾਂ ਅੱਜ ਗੱਲ ਬਈ ਕਰਦੇ ਹਾਂ ਬੀਆਂ ਬਾਰੇ, ਕਣਕ ਦੇ ਬੀਜ ਬਾਰੇ, ਜਿਹੜੀ ਮਾਰਕੀਟ ਦੇ ਵਿੱਚ ਬੜੀ ਧੁੰਮ ਪਈ ਹੋਈ ਹੈ ਕਣਕ ਦੇ ਬੀਜ ਬਾਰੇ ਵੀ ਬਈ ਅੱਸੀ ਮਣ ਨਿਕਲਦੀ ਹੈ, ਪਚਾਸੀ ਮਣ ਨਿਕਲਦੀ ਹੈ। ਯਾਰ ਮੇਰੇ ਹਿਸਾਬ ਨਾਲ ਸਾਨੂੰ ਤਾਂ ਬਈ ਯਾਰ ਦਸ ਬਾਰਾਂ ਸਾਲ ਹੋ ਗਏ ਮੈਨੂੰ ਇਸ ਕੰਮ ਦੇ ਵਿੱਚ ਆਏ ਨੂੰ, ਅਤੇ ਜਿਹੜੇ ਪੁਰਾਣੇ ਬਜ਼ੁਰਗ ਆ, ਅਸੀਂ ਤਾਂ ਕਦੇ ਇਹੋ ਜਿਹਾ ਬੀਜ ਦੇਖਿਆ ਨਹੀਂ ਬਾਈ ਜਿਹੜਾ ਅੱਸੀ ਮਣ ਨਿਕਲਦਾ, ਜਾਂ ਕੋਈ ਮੇਰੇ ਏਰੀਏ ਦੇ ਵਿੱਚ ਜਾਂ ਕੋਈ ਮੇਰੇ ਭਰਾ ਨੇ, ਮੇਰੇ ਯਾਰ ਮਿੱਤਰ ਨੇ ਕਦੇ ਕੋਈ ਲਾਇਆ ਹੋਵੇ ਵੀ ਜਿਹੜੀ ਅੱਸੀ ਮਣ ਨਿਕਲਦੀ ਹੈ। ਜਿਹੜੀ ਯੂਨੀਵਰਸਿਟੀ ਨੇ ਬੀਜ ਬਣਾਇਆ ਆਪਣੀ ਨੇ, ਉਹ ਤਾਂ ਚੌਵੀ ਕੁਇੰਟਲ ਝਾੜ ਦੱਸ ਰਹੀ ਹੈ, ਇਹਦਾ ਸੱਠ ਪੈਂਹਠ ਮਣ ਝਾੜ ਦੱਸ ਰਹੀ ਹੈ। ਠੀਕ ਹੈ, ਮੰਨਦੇ ਹਾਂ ਕਿਸੇ ਦੇ ਸੱਤਰ ਮਣ ਨਿਕਲਦੀ ਹੈ, ਪਰ ਉਹ ਵੀ ਨਹੀਂ ਨਿਕਲਦੀ ਬਈ, ਅਖੀਰ ਪੈਂਹਠ ਮਣ ਹੀ ਹੁੰਦੀ ਹੈ, ਸੱਠ ਪੈਂਹਠ ਸੱਤਰ ਲਾ ਲਓ, ਅਖੀਰ ਹੈ, ਐਂਡ ਪੁਆਇੰਟ ਹੈ, ਇੱਦੂ ਵੱਧ ਕੁਛ ਨਹੀਂ ਹੈਗਾ। ਹੁਣ ਇੱਕ ਮਰਲਾ ਬੀਜ ਲਿਆ ਬਾਈ, ਅੱਧੀ ਕਨਾਲ ਲਾ ਲਈ, ਅੱਧੀ ਕਨਾਲ ਦੀ ਕਣਕ ਕੱਢ ਕੇ ਕੈਲਕੂਲੇਸ਼ਨ ਕਰ ਲਈ, ਲੈ ਤੁਸੀਂ ਦੜੇ 'ਚ ਪਾ ਕੇ ਦਿਖਾਓ ਬਾਈ ਅੱਸੀ ਮਣ ਕਿਹਦੇ ਨਿਕਲੂ, ਸੱਤਰ ਮਣ ਕਿਹਦੇ ਨਿਕਲੂਗੀ। ਤੁਸੀਂ ਦੜਾ ਪਾਓ, ਜ਼ਿਮੀਂਦਾਰ ਨੇ ਤਾਂ ਅੱਠ ਦਸ ਕਿੱਲੇ ਹੀ ਬੀਜਣੇ ਆ ਨਾ, ਹੁਣ ਕਨਾਲ ਨਾਲ ਤਾਂ ਨਾ ਤਾਂ ਜ਼ਿਮੀਂਦਾਰ ਦਾ ਸਰੇ। ਇਹ 'ਚ ਕੋਈ ਦੋ ਰਾਏ ਨਹੀਂ ਹੈਗੀ, ਨਵਾਂ ਵੀ ਲਾਓ, ਪਰ ਇਹ ਨਹੀਂ ਹੈਗਾ ਵੀ ਬਾਈ ਸਾਰੇ ਦਾ ਸਾਰਾ ਲਾਓ। ਟਰਾਇਲ ਵਜੋਂ ਲਾ ਲਓ, ਇੱਕ ਕਿੱਲਾ ਲਾ ਲਓ, ਦੋ ਕਿੱਲੇ ਲਾ ਲਓ, ਜਿਹੜੇ ਵੀਰ ਕੋਲੇ ਦਸ ਕਿੱਲੇ ਉਹਨਾਂ 'ਚੋਂ ਦੋ ਲਾ ਲਓ, ਹੈ ਨਾ। ਵੀ ਇੱਕ ਦੌੜ ਬਈ ਭੱਜਿਆ ਨਾ ਕਰੋ ਨਵੇਂ ਬੀਜ ਮਗਰ, ਟਰਾਇਲ ਲਾ ਲਓ, ਜ਼ਰੂਰ ਲਾਓ, ਵਧੀਆ ਵਰਾਇਟੀਆਂ ਨੇ, ਕਈ ਵਾਰੀ ਬਿਮਾਰੀ ਤੋਂ ਲੜਨ ਵਾਲੀਆਂ ਵਰਾਇਟੀਆਂ ਵੀ ਹੁੰਦੀਆਂ ਨੇ, ਪਰ ਇਹ ਗੱਲ ਨਹੀਂ ਹੈਗੀ ਬਾਈ ਵੀ ਅੱਸੀ ਮਣ ਨਿਕਲੂਗਾ ਦੜੇ 'ਚ। ਵੀਰੇ ਅੱਸੀ ਮਣ ਨਹੀਂ ਨਿਕਲਦਾ, ਸੱਠ ਪੈਂਹਠ ਮਣ ਦੀ ਐਵਰੇਜ ਪਊਗੀ, ਉਹ ਵੀ ਜੇ ਮੌਸਮ ਵਧੀਆ ਰਹਿ ਗਿਆ, ਪਰਮਾਤਮਾ ਨੇ ਚਾਹਿਆ ਤਾਂ ਨਿਕਲੂ ਸੱਠ ਪੈਂਹਠ ਮਣ, ਨਹੀਂ ਪੰਜਾਹ ਤੋਂ ਥੱਲੇ ਰਹਿ ਜਾਂਦੀਆਂ ਨੇ। ਇਹ ਜਿਹੜਾ ਆਪਣਾ ਸਿਸਟਮ ਹੈ ਵੀਰੇ ਖੇਤੀਬਾੜੀ ਦਾ, ਪੰਜਾਹ ਪਰਸੈਂਟ ਇਹ ਪਰਮਾਤਮਾ 'ਤੇ ਨਿਰਭਰ ਹੈ ਅਤੇ ਪੰਜਾਹ ਪਰਸੈਂਟ ਆਪਣੇ 'ਤੇ ਹੈ। ਜੇ ਮੌਸਮ ਸਹੀ ਹੋ ਗਿਆ, ਤੁਹਾਡੀ ਢੋਲ ਵਾਲੀ ਕਣਕ ਵੀ ਸੱਤਰ ਮਣ ਜਾਊਗੀ। ਜੀਰੀ ਐਤਕੀਂ ਸੱਤਰ ਮਣ ਨਿਕਲ ਰਹੀ ਹੈ, ਪਝੱਤਰ ਮਣ ਨਿਕਲ ਰਹੀ ਹੈ। ਸਾਡਾ ਪਛੇਤਾ ਏਰੀਆ, ਤੁਹਾਨੂੰ ਝਾੜ ਦੱਸ ਦਿਆਂਗੇ ਵੀ ਕਿੰਨਾ ਸਹੀ ਜਮਾਂ, ਅਤੇ ਇਹ ਕਣਕਾਂ ਅੱਸੀ ਅੱਸੀ ਪਚਾਸੀ ਪਚਾਸੀ ਮਣ ਕੱਢੀ ਜਾਂਦੇ ਨੇਗੇ। ਕਰੋ ਕਮੈਂਟ ਕਰਕੇ ਵੀਰੇ ਜ਼ਰੂਰ ਦੱਸਿਓ ਵੀ ਕਿਹਦੇ ਅੱਸੀ ਮਣ ਨਿਕਲੀ ਹੈ ਜਾਂ ਆਪਣੀ ਗੱਲ ਸਹੀ ਹੈ ਕਿ ਗਲਤ ਹੈ। ਧੰਨਵਾਦ ਬਾਈ।